ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਜੀ ਮੈਂ ਡੇਲੀ ਵੀਡੀਓਜ਼ ਪਾਉਂਦੀ ਹਾਂ ਸੂਟਾਂ ਦੀਆਂ, ਕੱਟ ਪੀਸਾਂ ਦੀਆਂ, ਤਾਂ ਤੁਸੀਂ ਬਹੁਤ ਪਿਆਰ ਦਿੰਦੇ ਹੋ। ਇਹ ਜੀ ਵੀਡੀਓ ਤੁਹਾਨੂੰ ਸਿਰਫ ਦੱਸਣ ਲਈ ਹੈ ਕਿ ਜੇ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ, ਕਸਟਮਾਈਜ਼ ਕਰਵਾਉਣਾ, ਤਾਂ ਪੰਦਰਾਂ ਤਰੀਕ ਤੋਂ ਬਾਅਦ, ਆਹ ਵਾਲੀ ਪੰਦਰਾਂ ਤਰੀਕ ਤੋਂ ਬਾਅਦ ਮੈਂ ਤੁਹਾਡੇ ਔਡਰ ਘੱਟੋ ਘੱਟ ਪੰਦਰਾਂ ਦਿਨਾਂ ਲਈ ਨਹੀਂ ਲੈ ਸਕਦੀ, ਕਿਉਂਕਿ ਜੀ ਮੇਰੀ ਸਿਸਟਰ ਦੀ ਮੈਰਿਜ ਹੈ ਅਤੇ ਮੈਂ ਬਹੁਤ ਪ੍ਰੈਪਰੇਸ਼ਨ ਕਰਨੀਆਂ ਨੇ ਉਹਦੇ ਲਈ। ਅਤੇ I hope ਤੁਸੀਂ ਮੇਰੇ ਨਾਲ ਜੁੜੇ ਰਹੋਗੇ। ਅਤੇ ਇਹ ਮੈਂ ਵਲੋਗ ਹੀ ਪਾ ਰਹੀ ਹਾਂ ਇੱਕ ਤਰ੍ਹਾਂ ਦਾ, ਕਿਉਂਕਿ ਜੀ ਮੇਰੀ ਸਿਸਟਰ ਦੀ ਮੈਰਿਜ ਹੈ ਤਾਂ ਛੋਟੇ ਛੋਟੇ ਤੋਂ ਲੈ ਕੇ ਵੱਡੇ ਕੰਮ, ਬਹੁਤ ਤਰ੍ਹਾਂ ਦੇ ਕੰਮ ਨੇ। ਜਿਹੜੇ ਕਿ ਮੇਰੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਹੈ ਕਿ ਹੁਣ ਤੋਂ ਤਿੰਨ ਸਾਲ ਪਹਿਲਾਂ ਮੇਰੇ ਫਾਦਰ ਦੀ ਡੈਥ ਹੋ ਗਈ ਸੀ ਅਤੇ ਹੁਣ ਫਾਈਵ ਮੰਥ ਪਹਿਲਾਂ ਮੇਰੇ ਮਦਰ ਦੀ ਡੈਥ ਹੋ ਗਈ। ਅਤੇ ਇਹਦੇ ਕਰਕੇ ਕਾਫੀ ਰਿਸਪੋਂਸੀਬਿਲਟੀਆਂ ਨੇ ਜੀ। ਨਾ ਤਾਂ ਮੈਂ ਕੰਮ ਛੱਡ ਸਕਦੀ ਹਾਂ ਦੇਖੋ ਹੈ ਨਾ, ਅਤੇ ਨਾ ਮੈਂ ਤਿਆਰੀ ਛੱਡ ਸਕਦੀ ਹਾਂ। ਅਤੇ ਸਿਰਫ ਇਹ ਤੁਹਾਨੂੰ ਮੈਂ ਇਸ ਲਈ ਦੱਸ ਰਹੀ ਹਾਂ ਕਿ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹ ਮੇਰੇ ਨਾਲ ਜੁੜੇ ਰਹਿਣ। ਕਿ ਕਈ ਵਾਰ ਤੁਸੀਂ ਡੀ ਐਮ ਕਰੋ, ਦੀਦੀ ਤੁਸੀਂ ਔਡਰ ਕਿਉਂ ਨਹੀਂ ਲੈ ਰਹੇ, ਕਾਫੀ ਮੈਸੇਜ ਆਉਂਦੇ ਨੇ। ਇਸ ਲਈ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਦੇਖੋ ਕੰਮ ਵੀ ਨਹੀਂ ਛੱਡ ਸਕਦੇ, ਬਟ ਫਿਲਹਾਲ ਮੈਨੂੰ ਪੰਦਰਾਂ ਦਿਨ ਲਈ ਬ੍ਰੇਕ ਚਾਹੀਦਾ ਜੀ। ਅਤੇ I hope ਤੁਸੀਂ ਮੇਰੀ ਗੱਲ ਨੂੰ ਅੰਡਰਸਟੈਂਡ ਕਰੋਗੇ। ਅਤੇ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਜੇ ਤੁਸੀਂ ਚਾਹੋਗੇ ਤਾਂ ਮੈਂ ਮੈਂ ਵਿੱਚ ਦੀ ਵੈਸੇ ਬਲੌਗ ਬਣਾ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਜੋ ਰਿਸਪੋਂਸੀਬਿਲਟੀ ਵਾਹਿਗੁਰੂ ਨੇ ਆਪਣੇ ਹਿੱਸੇ ਪਾਈਆਂ ਨੇ, ਉਹਨਾਂ ਨੂੰ ਬਾਖੂਬੀ ਨਿਭਾਉਣਾ ਵੀ ਚਾਹੀਦਾ।